ਹਾਂਜੀ, ਬਹੁਤ ਹੀ ਸਤਿਕਾਰਯੋਗ ਪਿਆਰੇ ਸਾਥੀਓ, ਦੇਖੋ ਜਿਹੜੀ ਆਪਣੀ ਨਾ ਪੰਜਾਬ ਪੁਲਿਸ ਦੀ ਭਰਤੀ ਆਈ ਹੈ, ਪੰਜਾਬ ਪੁਲਿਸ ਦੀ ਭਰਤੀ ਵਾਸਤੇ ਤੁਸੀਂ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਦੇਖੋ ਕਿਵੇਂ ਕਰਨੀ ਹੈ ਜੀ, ਮੈਂ ਦੱਸਦਾ। ਹਾਂਜੀ, ਤੁਸੀਂ ਨਾ ਜੇ ਅਗਰ ਪੰਜਾਬ ਪੁਲਿਸ ਦੀ ਭਰਤੀ ਵਾਸਤੇ ਤੁਸੀਂ ਅਪਲਾਈ ਕਰਨਾ ਤਾਂ ਸਭ ਤੋਂ ਪਹਿਲਾਂ ਅੱਜ ਜਿਹੜੀ ਡੇਟ ਓਪਨ ਹੋ ਚੁੱਕੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੀ ਭਰਤੀ 'ਤੇ ਕਲਿੱਕ ਕਰ ਲਿਓ ਜੀ। ਠੀਕ ਹੈ, ਆ ਦੇਖੋ ਜੀ, ਪਾਸ ਖੁੱਲ੍ਹ ਚੁੱਕੀ ਹੈ ਜੀ। ਉਸ ਤੋਂ ਬਾਅਦ ਦੇਖਿਓ, ਔਨਲਾਈਨ ਅਪਲਾਈ ਅੱਜ ਸ਼ੁਰੂ ਹੋ ਚੁੱਕਿਆ, ਤੁਸੀਂ ਕਲਿੱਕ ਕਰ ਲਿਓ। ਠੀਕ ਹੈ, ਉਸ ਤੋਂ ਬਾਅਦ ਤੁਸੀਂ ਨਾ ਰਜਿਸਟਰ 'ਤੇ ਕਲਿੱਕ ਕਰ ਲਿਓ। ਠੀਕ ਹੈ ਜੀ, ਇਸ ਤਰ੍ਹਾਂ ਦਾ ਤੁਹਾਡੇ ਕੋਲ ਸ਼ੋਅ ਹੋ ਜਾਊਗਾ, ਕਲੋਜ਼ ਕਰ ਲਿਓ। ਉਸ ਤੋਂ ਬਾਅਦ ਤੁਹਾਡੇ ਕੋਲ ਹਾਂਜੀ ਅਸੀਂ ਐਗਰੀ ਹਾਂ। ਠੀਕ ਹੈ, ਉਸ ਤੋਂ ਬਾਅਦ ਦੇਖੋ ਜੀ, ਇੱਥੇ ਫਸਟ ਨੇਮ ਤੁਹਾਡਾ, ਜਿਸ ਤਰ੍ਹਾਂ ਮੇਰਾ ਨਾਮ ਦੀਪਕ ਕੁਮਾਰ ਹੈ, ਦੀਪਕ ਕੁਮਾਰ। ਮਿਡਲ ਨੇਮ ਠੀਕ ਹੈ, ਉੱਪਰਲਾ ਜਾਂ ਵਿਚਲਾ ਨੇਮ ਨਹੀਂ ਜੀ। ਲਾਸਟ ਨੇਮ ਇੱਥੇ ਕੁਮਾਰ ਭਰ ਦਿਓ। ਠੀਕ ਹੈ, ਮੈਂ ਵੈਸੇ ਹੀ ਆਪਣਾ ਦੱਸ ਦਿੰਦਾ। ਠੀਕ ਹੈ ਜੀ, ਉਸ ਤੋਂ ਬਾਅਦ ਦੇਖੋ ਜੀ, ਉਸ ਤੋਂ ਬਾਅਦ ਕੀ ਤੁਸੀਂ ਕਦੇ ਆਪਣਾ ਨਾਮ ਚੇਂਜ ਕਰਵਾਇਆ? ਨਾ ਜੀ। ਉਸ ਤੋਂ ਬਾਅਦ ਆਪਣੀ ਡੇਟ ਆਫ ਬਰਥ ਜਿੰਨੀ ਵੀ ਤੁਹਾਡੀ ਬਣਦੀ ਹੈ, ਜਿਵੇਂ ਮੈਂ ਕੋਈ ਵੀ ਲਾ ਲਓ, ਜਿਵੇਂ ਮੇਰੀ ਆਪਾਂ ਲਾ ਲੈਂਦੇ ਹਾਂ ਜੀ 1900 ਦੇ ਵਿੱਚ ਵਿਚਕਾਰ ਵਿਚਕਾਰ। ਠੀਕ ਹੈ ਜੀ, ਅਤੇ ਇੱਥੇ ਆਪਾਂ ਡੇਟ ਚੇਂਜ ਕਰ ਲਾਂਗੇ, ਯਾਨੀ ਕਿ ਆਪਣੀ। ਓਕੇ, ਲਓ ਜੀ, ਇਹ ਮੇਰੀ ਡੇਟ ਆਫ ਬਰਥ ਹੈ ਜੀ। ਉਸ ਤੋਂ ਬਾਅਦ ਜੀ ਆਪਾਂ ਜੋ ਵੀ ਤੁਹਾਡਾ ਜੈਂਡਰ ਹੈ ਉਹ ਭਰ ਦਿਓ। ਉਸ ਤੋਂ ਬਾਅਦ ਫੋਨ ਨੰਬਰ, ਠੀਕ ਹੈ ਜੀ, ਉਸ ਤੋਂ ਬਾਅਦ ਕਨਫਰਮੇਸ਼ਨ ਫੋਨ ਨੰਬਰ ਸੇਮ ਹੀ ਹੈ। ਉਸ ਤੋਂ ਬਾਅਦ ਜਿਹੜੀ ਤੁਹਾਡੀ ਜੀਮੇਲ ID ਹੈ, ਮੇਰੀ ਜੀਮੇਲ ID, ਜਿਵੇਂ ਮੈਂ ਆਪਣੀ ਜੀਮੇਲ ID ਭਰ ਦਿੰਦਾ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਕਨਫਰਮ ਕਰ ਦਿਓ ਜੀਮੇਲ ID। ਠੀਕ ਹੈ ਜੀ, ਉਸ ਤੋਂ ਬਾਅਦ ਤੁਸੀਂ ਫੋਨ ਤੋਂ ਹੀ ਕਰਨਾ ਹੈ। ਮੇਨ ਮੁੱਦਾ ਵੀ ਤੁਸੀਂ ਫੋਨ ਤੋਂ ਹੀ ਕਰਨਾ, ਕੋਈ ਰੁਪਈਆ ਲਾਉਣ ਨਹੀਂ ਜਾਣਾ ਹੈਗਾ। ਤੁਸੀਂ ਚੱਕ ਕੇ ਕੈਫੇ 'ਤੇ ਰੁਪਈਆ ਲਾਉਣ ਲੱਗ ਜਾਓ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ, ਤੁਸੀਂ ਫੋਨ ਤੋਂ ਹੀ ਕਰਨਾ। ਕੈਫੇ 'ਤੇ ਸਿਰਫ ਤੁਸੀਂ ਫੀਸ ਭਰ ਸਕਦੇ ਹੋ ਜਾਂ ਆਪਣੀ ਸਰਟੀਫਿਕੇਟ ਹੈ ਜਾਂ ਅਪਲੋਡ ਕਰਵਾ ਸਕਦੇ ਹੋ, ਤੁਸੀਂ ਫੋਨ ਤੋਂ ਹੀ ਕਰ ਸਕਦੇ ਹੋ ਸਭ ਕੁਛ। ਠੀਕ ਹੈ, kindly use the mobile number ਅਤੇ ਈਮੇਲ ID। ਤੁਹਾਡੇ OTP ਆਊਗਾ ਜੀ। OTP ਤੁਸੀਂ ਆ ਦੇਖੋ, OTP ਆ ਗਿਆ। ਆ ਦੇਖੋ ਜੀ, OTP ਆਇਆ ਜੀ 624062। ਠੀਕ ਹੈ ਜੀ, ਜਿਵੇਂ 6240 62। ਠੀਕ ਹੈ ਜੀ, ਇਹ ਮੈਂ ਵੈਰੀਫਾਈ ਕਰਵਾ ਦਿੰਦਾ ਜੀ। ਠੀਕ ਹੈ ਜੀ, ਉਹ ਦੇਖੋ, ਸਕਸੈਸਫੁਲ ਵੈਰੀਫਾਈ ਹੋ ਗਿਆ। ਇਹ ਈਮੇਲ ਵਾਲੀ ਤੁਹਾਡੀ ਜੀ ਈਮੇਲ ਆਈਡੀ ਬਣੀ ਹੋਏਗੀ ਨਾ, ਤੁਸੀਂ ਉਸ 'ਤੇ ਜਾ ਕੇ ਨਾ ਤੁਸੀਂ ਦੇਖ ਲਈ ਇੱਕ ਵਾਰ। ਮੈਂ ਦੱਸਦਾ, ਇੱਕ ਵਾਰ ਤੁਹਾਨੂੰ ਦੱਸਦਾ। ਆਹ ਦੇਖੋ ਜੀ, ਈਮੇਲ 'ਤੇ ਇਸ ਤਰ੍ਹਾਂ ਦਾ ਆਊਗਾ, 864796। ਇੱਥੇ ਭਰ ਦੂੰਗਾ ਜੀ। ਦੇਖੋ, ਈਮੇਲ ਦਾ 86 47 ਤੇ 96। ਤੁਸੀਂ ਇੱਥੇ ਹੀ ਵੈਰੀਫਾਈ ਕਰਵਾ ਦੇਣਾ ਜੀ, ਠੀਕ ਹੈ। ਦੇਖੋ ਜੀ, ਇਹ ਆਪਾਂ, ਮੈਂ ਸੌਰੀ ਜੀ, ਮੈਂ ਥੋੜ੍ਹਾ ਜਿਹਾ ਗਲਤ ਭਰਤਾ। ਠੀਕ ਹੈ, 864794, ਸੌਰੀ। ਦੇਖੋ ਜੀ, 864794। ਆ ਦੇਖੋ ਜੀ, ਸਕਸੈਸਫੁਲ ਹੋ ਗਿਆ। ਉਸ ਤੋਂ ਬਾਅਦ ਜੀ ਦੇਖੋ ਆਪਣੇ ਕੋਲੇ, ਹਾਂਜੀ ਅਸੀਂ ਐਗਰੀ ਹਾਂ। ਉਸ ਤੋਂ ਬਾਅਦ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ, ਤੁਹਾਡੀ ਬਿਲਕੁਲ ਫ੍ਰੀ ਹੋ ਜਾਏਗੀ। ਠੀਕ ਹੈ ਜੀ, ਦੇਖੋ ਜੀ, ਕੋਈ ਉਹ ਨਹੀਂ ਹੈ। ਠੀਕ ਹੈ ਜੀ, ਆਹ ਦੇਖੋ, ਕੈਪਚਾ ਭਰੋ, ਰੀਵੈਰੀਫਾਈ ਕਰ ਦਿਓ। ਠੀਕ ਹੈ ਜੀ, ਆਹ ਦੇਖੋ ਜੀ ਤੁਹਾਡੀ ਜਿਹੜੀ, ਹਾਂਜੀ, ਮੇਰਾ ਨਾਮ ਦੀਪਕ ਕੁਮਾਰ ਹੈ, ਮੇਰੀ ਡੇਟ ਆਫ ਬਰਥ ਇੰਨੀ ਹੈ ਜੀ, ਮੇਰਾ ਇੰਨਾ ਹੀ ਹੈ ਜੀ। ਠੀਕ ਹੈ ਜੀ, ਸਬਮਿਟ ਕਰ ਦਿਓ, ਓਕੇ ਕਰ ਦਿਓ। ਠੀਕ ਹੈ, ਇਸ ਤਰ੍ਹਾਂ ਇਹ ਮਤਲਬ ਕਿ ਤੁਹਾਡੀ ਜਿਹੜੀ ਰਜਿਸਟ੍ਰੇਸ਼ਨ ਹੈ ਉਹ ਹੋ ਜਾਏਗੀ। ਰਜਿਸਟ੍ਰੇਸ਼ਨ ਨੰਬਰ ਦੇਖੋ ਜੀ ਤੁਹਾਡੀ, ਆਹ ਦੇਖੋ ਜੀ, ਸਕਸੈਸਫੁਲ ਹੋ ਗਿਆ। ਇਹ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਆ ਗਿਆ, ਯਾਨੀ ਕਿ ਤੁਸੀਂ ਕੀ ਹੋ ਗਏ? ਵੈਲਿਡ ਹੋ ਗਏ। ਹੁਣ ਤੁਸੀਂ ਕੀ ਕਰਨਾ ਹੈ? ਹੁਣ ਤੁਸੀਂ ਕਰਨਾ ਕੀ ਹੈ? ਕਰਨਾ ਕੀ ਹੈ? ਹੁਣ ਜਦੋਂ ਆਪਾਂ ਅਗਲਾ ਸਟੈਪ ਵਧਾਂਗੇ, ਆਪਣੇ ਅਗਲੇ ਸਟੈਪ ਦੇਖੋ, ਤੁਹਾਡੀ ਰਜਿਸਟ੍ਰੇਸ਼ਨ ਹੋ ਗਈ। ਹਾਂਜੀ, ਸਾਡੀ ਰਜਿਸਟ੍ਰੇਸ਼ਨ ਹੋ ਗਈ। ਇਸ ਤਰ੍ਹਾਂ ਹੀ ਤੁਸੀਂ ਨਾ ਫਿਰ ਕੀ ਕਰਨਾ ਹੈ? ਲੌਗ ਆਊਟ ਕਰ ਦੇਣਾ ਹੈ। ਠੀਕ ਹੈ ਜੀ, ਇਸ ਤਰ੍ਹਾਂ ਹੀ ਤੁਹਾਡੀ ਜੀਮੇਲ ਆਈਡੀ ਇੱਥੇ ਭਰਨੀ ਹੈ, ਤੁਹਾਡੇ ਕੋਲੇ ਪਾਸਵਰਡ ਆ ਜਾਏਗਾ, ਆਈਡੀ ਪਾਸਵਰਡ ਤੁਹਾਡੇ ਮੇਲ 'ਤੇ ਚਲਾ ਜਾਏਗਾ। ਠੀਕ ਹੈ ਜੀ, ਉਹ ਜੋ ਜੋ ਅੱਗੇ ਤੋਂ ਤੁਹਾਡੇ ਸਟੈਪ ਮੰਗੇਗਾ, ਤੁਹਾਡਾ ਫੋਨ ਨੰਬਰ, ਤੁਹਾਡੇ ਘਰ ਦਾ ਪਤਾ, ਹਰ ਇੱਕ ਚੀਜ਼ ਮੰਗੇਗਾ, ਕੋਈ ਖਾਸ ਗੱਲ ਨਹੀਂ ਹੈ, ਉਹ ਤੁਸੀਂ ਦੇ ਦੇਣਾ। ਅਤੇ ਉਸ ਤੋਂ ਬਾਅਦ ਕੀ ਮੰਗੇਗਾ? ਤੁਹਾਡੇ ਜਿਵੇਂ ਫੋਟੋ ਅਪਲੋਡ ਮੰਗੇਗਾ ਇੱਕ, ਤੁਸੀਂ ਕੈਫੇ ਵਾਲੇ ਤੋਂ ਆਪਣੀ ਜੋ ਤੁਹਾਡਾ ਸਾਈਜ਼ ਹੈ ਉਹਦੀ ਫੋਟੋ ਕਰਵਾ ਲਿਓ। ਸਾਈਜ਼ ਮੰਗੂਗਾ, ਉਸ ਹਿਸਾਬ ਦੀ ਫੋਟੋ ਆਪਣੇ ਫੋਨ 'ਚ ਅਪਲੋਡ ਕਰਵਾ ਲਿਓ, WhatsApp 'ਤੇ ਮੰਗਾ ਲਿਓ। ਠੀਕ ਹੈ, ਉਹ WhatsApp ਵਾਲੀ ਪਿਕ ਉਸ 'ਤੇ ਅਪਲੋਡ ਕਰ ਦਿਓ, ਆਪਣੇ ਜਿਹੜੇ ਸਰਟੀਫਿਕੇਟ ਹੋਇਆ ਉਹ ਅਪਲੋਡ ਕਰ ਦਿਓ। ਠੀਕ ਹੈ, ਫਿਰ ਸਬਮਿਟ ਕਰ ਦਿਓ। ਫਿਰ ਫੀਸ ਹੈ ਉਹ ਤੁਸੀਂ UPI ਰਾਹੀਂ ਕਟਾਉਣੀ ਹੈ ਤਾਂ ਆਪਣੇ ਗੂਗਲ ਪੇ ਰਾਹੀਂ ਕਰ ਦਿਓ, ਜਾਂ ਫਿਰ ਦੂਜੇ ਲੋਟ ਕਰ ਦਿਓ, ਆਪਣਾ ਕੈਫੇ ਰਾਹੀਂ ਕਟਾ ਦਿਓ। ਇਹ ਕੋਈ ਔਖਾ ਪ੍ਰੋਸੈਸ ਨਹੀਂ ਹੈ, ਆਪਾਂ ਇੱਥੋਂ ਵੀ ਆਪਣੀ ਰਜਿਸਟ੍ਰੇਸ਼ਨ ਕਰ ਸਕਦੇ ਹਾਂ। ਆਪਣੇ ਨਾਲ ਜਿਹੜੇ ਸਾਥੀ ਨੇ, ਤੁਸੀਂ ਉਹਦਾ PDF ਵੀ ਤੁਹਾਡੇ ਫੋਨ 'ਤੇ ਆ ਜਾਏਗਾ। ਆਹ ਦੇਖੋ, ਇਸ ਨੂੰ ਤੁਸੀਂ ਡੈਸਕਟਾਪ ਸਾਈਟ ਟਾਈਪ ਕਰ ਲਓ। ਦੇਖੋ, ਹਰ ਇੱਕ ਚੀਜ਼ ਆ ਜਿਹੜੀ ਆ ਜੂਗੀ, ਕੋਈ ਖਾਸ ਗੱਲ ਨਹੀਂ ਹੈ। ਤੁਸੀਂ ਇੱਕ ਵਾਰੀ ਹਿੰਮਤ ਕਰੋ, ਮਿਹਨਤ ਕਰੋ, ਤਾਂ ਆਪਣੇ ਫੋਨ 'ਤੇ ਵੀ ਹੋ ਸਕਦੀ ਹੈ ਇਹ ਰਜਿਸਟ੍ਰੇਸ਼ਨ, ਕੋਈ ਔਖੀ ਨਹੀਂ ਹੈ। ਠੀਕ ਹੈ ਜੀ। ਕੈਫੇ ਵਾਲੇ ਤੋਂ ਬਚ ਜਾਓਗੇ, 100-200 ਰੁਪਈਆ ਜਿਹੜਾ ਖਰਚਾ ਤੁਹਾਡਾ ਬਚ ਜਾਏਗਾ। ਠੀਕ ਹੈ ਜੀ। ਜੇ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਪਲੀਜ਼ ਕਾਲ ਮੀ, ਕੋਈ ਦਿੱਕਤ ਨਹੀਂ ਆਉਂਦੀ। ਆਪਾਂ ਉਹਨਾਂ ਨਾਲ ਖੜ੍ਹੇ ਹਾਂ ਜਿਹੜੇ ਬੱਚੇ ਜਿਨ੍ਹਾਂ ਕੋਲ ਪੈਸੇ ਨਹੀਂ ਹੈਗੇ, ਜੋ ਮਤਲਬ ਘਰ ਦੇ ਮਤਲਬ 10 ਰੁਪਈਏ ਵੀ ਭਰਨ ਜੋਗੇ ਨਹੀਂ ਹੈਗੇ, ਆਪਾਂ ਉਹਨਾਂ ਵਾਸਤੇ ਖੜ੍ਹੇ ਹਾਂ। ਉਹਨਾਂ ਦਾ ਹੈਲਪ ਆਪਾਂ ਹੈਲਪ ਹੈ ਜਿਹੜੀ ਉਹਦੀ ਜ਼ਰੂਰ ਕਰਾਂਗੇ। Thank you. ਇਹ ਵੀਡੀਓ ਨੂੰ ਦੇਖ ਲਿਓ ਅਤੇ ਆਪਣੇ ਜਿਹੜੇ ਲੋੜਵੰਦ ਸਾਥੀ ਹੈ ਉਹਨਾਂ ਨੂੰ ਜ਼ਰੂਰ ਦਿਖਾਈਓ। ਕੋਈ ਔਖੀ ਨਹੀਂ ਹੈਗੀ ਪੁੱਤਰ ਰਜਿਸਟ੍ਰੇਸ਼ਨ ਕਰਨੀ, ਬਸ ਥੋੜ੍ਹਾ ਜਿਹਾ ਦਿਮਾਗ ਚਾਹੀਦਾ ਆਪਾਂ ਨੂੰ। ਠੀਕ ਹੈ, ਆਪਣੇ ਫੋਨ ਤੋਂ ਹੀ ਕਰ ਸਕਦੇ ਹਾਂ। ਆਪਣੇ ਕੋਲ ਕਿੱਡੇ ਕਿੱਡੇ ਐਂਡਰੋਇਡ ਫੋਨ ਨੇ, ਉਹਨਾਂ ਤੋਂ ਵਰਤੋਂ ਕਰਕੇ ਆਪਾਂ ਇਸ ਦੀ ਰਜਿਸਟ੍ਰੇਸ਼ਨ ਕਰ ਸਕਦੇ ਹਾਂ। Thank you ਜੀ, have a nice day.